ਪਾਤਰ ਵੈਸੇ ਸਾਰੇ ਹੀ ਸਤਿਕਾਰ ਦੇ ਪਾਤਰ ਨੇ। ਡਾਕਟਰ ਸੁਰਜੀਤ ਪਾਤਰ ਹੋਰੀ, ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ, ਚੇਅਰਮੈਨ ਕਲਾ ਪ੍ਰੀਸ਼ਦ ਚੰਡੀਗੜ੍ਹ, ਤੇ ਮੈਂ ਉਹਨਾਂ ਨੂੰ ਉਹਨਾਂ ਦੀ ਆਮਦ ਤੇ ਇੱਕ ਗੱਲ ਕਹਾਂਗੀ ਕਿ ਜਦੋਂ ਵੀ ਪਾਤਰ ਸਾਹਿਬ ਸਾਨੂੰ ਮਿਲਦੇ ਹੋ, ਸਾਨੂੰ ਕਦੇ ਵੀ ਤੁਸੀਂ ਪੁਰਾਣੇ ਨਹੀਂ ਲੱਗੇ, ਪਤਾ ਨਹੀਂ ਕੀ ਗੱਲ ਹੈ, ਤੇ ਲੱਗਣੇ ਵੀ ਨਹੀਂ ਚਾਹੀਦੇ। ਹਰ ਵਾਰ ਸੱਜਰਾ ਪਾਣੀ, ਹਰ ਵਾਰ ਸੁੱਚੀਆਂ ਲਹਿਰਾਂ, ਮੈਂ ਪਹਿਲੀ ਵਾਰ ਮਿਲਦਾ ਹਰ ਵਾਰ ਇਸ ਨਦੀ ਨੂੰ। ਤਾਂ ਮੈਨੂੰ ਲੱਗਦਾ ਹੈ ਅਸੀਂ ਜਦੋਂ ਵੀ ਮਿਲਦੇ ਹਾਂ, ਪਾਤਰ ਸਾਹਿਬ ਇੱਕ ਨਵੇਂ ਅੰਦਾਜ਼ ਵਿੱਚ, ਇੱਕ ਨਵੇਂ ਸ਼ੋਖ ਅੰਦਾਜ਼ ਵਿੱਚ ਸੱਜਰੇ ਸੱਜਰੇ ਸਾਨੂੰ ਮਿਲਦੇ ਨੇ ਤੇ ਸਾਨੂੰ ਕਦੇ ਲੱਗਦਾ ਨਹੀਂ ਹੁੰਦਾ ਕਿ ਅਸੀਂ ਇਹਨਾਂ ਨੂੰ ਕਦੇ ਪਹਿਲਾਂ ਵੀ ਮਿਲੇ ਹਾਂ। ਸਾਨੂੰ ਲੱਗਦਾ ਹੁੰਦਾ ਵੀ ਅਸੀਂ ਹਰ ਵਾਰ ਇਹਨਾਂ ਨੂੰ ਪਹਿਲੀ ਵਾਰ ਹੀ ਮਿਲੇ ਹਾਂ। ਸੋ ਡਾਕਟਰ ਪਾਤਰ, ਤੁਸੀਂ ਸਾਡੇ ਇਸ ਪ੍ਰੋਗਰਾਮ ਦੀ ਮਹਿਕ ਬਣੇ, ਅੱਜ ਦੇ ਪ੍ਰੋਗਰਾਮ ਦੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ thanks. ਤੇ ਅੱਗੇ ਮੈਂ ਗੱਲ ਕਰਦੀ ਹਾਂ।
ਕਰਮਜੀਤ ਸਿੰਘ ਭੱਠਲ, ਜਿਨ੍ਹਾਂ ਦੀ ਕਿਤਾਬ ਰਿਲੀਜ਼ ਹੋਈ ਹੈ, ਉਹਨਾਂ ਦੇ ਪਰਿਵਾਰ ਵੱਲੋਂ ਇਕਵੰਜਾ ਸੌ ਰੁਪਈਆ ਪੰਜਾਬੀ ਸਾਹਿਤ ਸਭਾ ਨੂੰ ਦਿੱਤਾ ਜਾਂਦਾ ਹੈ, ਤੇ ਉਹਨਾਂ ਦੇ ਪਿਤਾ ਜੀ ਵੱਲੋਂ ਵੱਖਰੇ ਤੌਰ ਤੇ, ਕਿਉਂਕਿ ਉਹ ਸਰਦਾਰ ਮਹਿੰਦਰ ਸਿੰਘ ਜੀ ਕਾਨੂੰਗੋ ਸਾਹਿਬ, ਉਹ ਬਾਹਲੇ ਇਸ ਗੱਲ ਤੋਂ ਖੁਸ਼ ਹੋਏ ਵੀ ਸਾਡੇ ਬੱਚੇ ਦੀ ਕਿਤਾਬ ਰਿਲੀਜ਼ ਹੋਈ ਹੈ, ਪਾਤਰ ਸਾਹਿਬ ਨੇ ਰਿਲੀਜ਼ ਕੀਤੀ ਹੈ ਪੰਜਾਬੀ ਸਾਹਿਤ ਸਭਾ ਨੇ, ਇੱਕੀ ਸੌ ਰੁਪਈਆ ਉਹਨਾਂ ਨੇ ਵੱਖਰੇ ਤੌਰ ਤੇ ਹੋਰ ਅੱਡ ਦੇ ਦਿੱਤਾ। ਇਸੇ ਤਰ੍ਹਾਂ ਭਾਗ ਸਿੰਘ ਗਿੱਲ, ਪਿੰਡ ਕੱਟੂ, ਕੈਨੇਡਾ ਤੋਂ, ਕੈਨੇਡਾ 'ਚ ਬੈਠੇ ਨੇ ਉਹ, ਉਹਨਾਂ ਨੇ ਸਾਨੂੰ ਪੰਜ ਹਜ਼ਾਰ ਰੁਪਈਆ ਭੇਜਿਆ ਪੰਜਾਬੀ ਸਾਹਿਤ ਸਭਾ ਨੂੰ ਅੱਜ ਦੇ ਸਮਾਗਮ ਲਈ। ਸੋ ਸਾਰਿਆਂ ਦਾ ਸਾਹਿਤ ਸਭਾ ਵੱਲੋਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸੋ ਅਗਲੀ ਕਾਰਵਾਈ ਚਲਾਉਂਦੇ ਹੋਏ ਮੈਂ ਅਗਲੀ ਬੇਨਤੀ ਕਰਦੀ ਹਾਂ ਡਾਕਟਰ ਮੇਘਾ ਸਿੰਘ ਹੋਰਾਂ ਨੂੰ, ਜਿਹੜੇ ਸਾਡੇ ਲੰਮਾ ਸਮਾਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਉਹਨਾਂ ਨੇ ਆਪਣੀ ਸੇਵਾ ਨਿਭਾਈ ਤੇ ਡਾਕਟਰ ਤੇਜਾ ਸਿੰਘ ਤਿਲਕ ਹੋਰਾਂ ਦੇ ਬਹੁਤ ਹੀ ਮਾਣਯੋਗ ਭਰਾਤਾ ਨੇ, ਸਾਡੇ ਅੰਕਲ ਜੀ, ਬਹੁਤ ਬਹੁਤ ਸਤਿਕਾਰਯੋਗ। ਮੈਂ ਉਹਨਾਂ ਨੂੰ ਦੋ ਮਿੰਟ ਸਟੇਜ ਤੇ ਬੁਲਾਉਣਾ ਚਾਹਾਂਗੀ। ਉਸ ਤੋਂ ਬਾਅਦ ਉਹਨਾਂ ਦੇ ਸਨਮਾਨ ਦੀ ਰਸਮ ਹੋਊਗੀ। ਡਾਕਟਰ ਮੇਘਾ ਸਿੰਘ।
ਪਰਮ ਸਤਿਕਾਰਯੋਗ ਮੰਚ ਤੇ ਸੁਸ਼ੋਭਿਤ ਸ਼ਖਸੀਅਤਾਂ ਅਤੇ ਮੇਰੇ ਸਨਮੁਖ ਸਾਹਮਣੇ ਬੈਠੇ ਸਾਹਿਤਕ ਸਰੋਤਿਓ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਤੁਸੀਂ ਇੱਥੇ ਇੱਕ ਬਹੁਤ ਵੱਡਾ ਚੰਗਾ ਸਾਹਿਤਕ ਸਮਾਗਮ ਕਰਵਾਇਆ। ਸਾਹਿਤਕ ਜਿਹੜੇ ਸਮਾਗਮ ਨੇ, ਇਹਨਾਂ ਦੀ ਅੱਜ ਦੇ ਜ਼ਮਾਨੇ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ, ਜਦੋਂ ਸਮਾਂ ਕਿਸੇ ਹੋਰ ਪਾਸੇ ਤੋਰ ਤੁਰ ਰਿਹਾ, ਤੁਸੀਂ ਸਾਰੇ ਜਾਣਦੇ ਹੋ ਮੁਲਕ ਦਾ ਪ੍ਰਬੰਧਕੀ ਢਾਂਚਾ, ਸਿਆਸੀ ਢਾਂਚਾ ਕਿਸ ਪਾਸੇ ਮੋੜ ਕੱਟ ਰਿਹਾ। ਅਜਿਹੇ ਵੇਲੇ ਸਾਹਿਤਕ ਸਮਾਗਮਾਂ ਦੀ ਜਿਹੜੇ ਲੋਕਾਂ ਨੂੰ ਚੇਤਨਾ ਪ੍ਰਗਟ ਚੇਤਨਾ ਚੇ ਲੋਕਾਂ ਨੂੰ ਚੇਤਨ ਕਰ ਸਕਣ, ਲੋਕਾਂ ਦੀ ਚੇਤਨਾ ਨੂੰ ਤੇਜ਼ ਕਰ ਸਕਣ, ਇਹੋ ਜਿਹੇ ਸਮਾਗਮਾਂ ਦੀ ਬਹੁਤ ਜ਼ਰੂਰਤ ਹੈ। ਪਰ ਨਾਲ ਹੀ ਕੁਛ ਗੱਲਾਂ ਜਿਹੜੀਆਂ ਬੂਟਾ ਸਿੰਘ ਚੌਹਾਨ ਜੀ ਵੀ ਇੱਥੇ ਕਹਿ ਕੇ ਗਏ ਨੇ, ਜਿਹੇ ਜਿਹੜੀਆਂ ਕਮਜ਼ੋਰੀਆਂ ਨੇ ਸਾਡੀਆਂ, ਕੁਛ ਘਾਟਾਂ, ਸਾਨੂੰ ਉਹਨਾਂ ਵੱਲ ਵੀ ਥੋੜ੍ਹਾ ਜਿਹਾ ਧਿਆਨ ਜ਼ਰੂਰ ਮਾਰਨਾ ਚਾਹੀਦਾ। ਅਜਿਹੇ ਸਾਹਿਤਕ ਸਮਾਗਮਾਂ ਦੇ ਵਿੱਚ ਸਾਡੇ ਸਰੋਤਿਆਂ ਦੀ ਘਾਟ ਕਿਉਂ ਹੈ, ਜ਼ਰੂਰ ਸਾਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਅਸੀਂ ਪੰਜਾਬੀ ਭਾਸ਼ਾ ਅਤੇ ਪੰਜਾਬੀ ਸਾਹਿਤ ਦੇ ਜਿਹੜੀ ਵਿਕਾਸ ਦੀ ਜਿਹੜੀ ਚਾਲ ਹੈ ਉਹ ਬਹੁਤ ਧੀਮੀ ਹੋ ਰਹੀ ਹੈ। ਜੇ ਇਹ ਧੀਮੀ ਹੁੰਦੀ ਹੈ ਤਾਂ ਨਾਲ ਹੀ ਫਿਰ ਸਾਡੀ ਜਿਹੜੀ ਸਿਆਸੀ ਚੇਤਨਾ ਹੈ ਜਾਂ ਸਮਾਜਿਕ ਚੇਤਨਾ, ਉਹਦੀ ਚਾਲ ਵੀ ਨਾਲ ਦੀ ਨਾਲ ਧੀਮੀ ਹੋ ਜਾਂਦੀ ਹੈ, ਕਿਉਂਕਿ ਗਿਆਨ ਤੋਂ ਬਿਨਾਂ ਇਹ ਇਹ ਵੀ ਚੀਜ਼ਾਂ ਦੇ ਚੀਜ਼ਾਂ ਦਾ ਵਿਕਾਸ ਨਹੀਂ ਹੋ ਸਕਦਾ। ਸਾਨੂੰ ਅਜਿਹੇ ਸਮਾਗਮਾਂ ਦੇ ਵਿੱਚ ਆਪ ਆਉਣਾ ਚਾਹੀਦਾ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਉਣਾ ਚਾਹੀਦਾ, ਤਾਂ ਕਿ ਉਹਨਾਂ ਨੂੰ ਵੀ ਇਹ ਤੋਂ ਚੇਟਕ ਲੱਗੇ, ਜਾਗ ਲੱਗੇ। ਵੱਧ ਤੋਂ ਵੱਧ ਸਮਾਗਮਾਂ ਦੇ ਵਿੱਚ ਸਾਨੂੰ ਆਉਣਾ ਚਾਹੀਦਾ। ਪਰ ਇੱਕ ਸਾਡੇ ਵਿੱਚ ਜਿਹੜੀ ਹੋਰ ਜਿਹੜੀ ਗੱਲ ਦੇਖਣ ਨੂੰ ਮਿਲੀ ਆ, ਮੈਂ ਪਹਿਲਾਂ ਵੀ ਇੱਥੇ ਕਈ ਸਮਾਗਮਾਂ ਦੇ ਵਿੱਚ ਆ ਕੇ ਗਿਆ, ਸਾਡੇ ਬਰਨਾਲੇ ਦੇ ਵਿੱਚ ਕਿੰਨੀਆਂ ਸਾਹਿਤ ਸਮਾ ਕਈ ਕਿਸ ਕਈ ਸਾਹਿਤ ਸਭਾਵਾਂ ਨੇ, ਪਰ ਹਰ ਬੰਦਾ ਆਪੋ ਆਪਣੀ ਸਾਹਿਤ ਸਭਾ ਦੇ ਸਮਾਗਮ 'ਚ ਹੀ ਆਉਂਦਾ। ਮਿਹਰਬਾਨੀ ਕਰਕੇ ਇਸ ਗੱਲ ਤੋਂ ਗੁਰੇਜ਼ ਕੀਤਾ ਜਾਵੇ, ਸਾਰੀਆਂ ਸਾਹਿਤ ਸਭਾਵਾਂ ਦੇ ਮੈਂਬਰ ਸਾਰੇ ਹਰੇਕ ਦੀ ਸਾਹਿਤ ਸਭਾ ਦੇ ਜਿਹੜੀ ਸਮਾਗਮ ਆ ਉਹਦੇ 'ਚ ਆਉਣ, ਦੇਖ ਕੇ ਟਿੱਕੇ ਨਾ ਕੱਢੇ ਜਾਣ ਵੀ ਇਹ ਅੱਜ ਉਹ ਉਹ ਸਾਹਿਤ ਸਭਾ ਦਾ ਸਮਾਗਮ ਹੈ, ਅਸੀਂ ਨਹੀਂ ਜਾਣਾ। ਕਿਰਪਾ ਕਰਕੇ ਸਾਰਿਆਂ ਨੂੰ ਆਉਣ ਦੀ ਮਤਲਬ ਤਕੀਦ ਕੀਤੀ ਜਾਵੇ, ਬੇਨਤੀ ਕੀਤੀ ਜਾਵੇ ਅਤੇ ਹਰੇਕ ਨੂੰ ਇੱਥੇ ਆਉਣਾ ਯਕੀਨੀ ਬਣਾਇਆ ਜਾਵੇ, ਤਾਂ ਹੀ ਜਿਹੜਾ ਸਾਡਾ ਸਾਹਿਤ ਦਾ ਪ੍ਰਯੋਜਨ ਹੈ, ਲੋਕਾਂ ਨੂੰ ਸੇਧ ਦੇਣ ਦਾ, ਲੋਕਾਂ ਦੇ ਵਿੱਚ ਚੰਗੇ ਗੁਣ ਵਿਕਸਿਤ ਕਰਨ ਦਾ, ਚੰਗੇ ਸਾਹਿਤ, ਚੰਗੇ ਸਮਾਜ ਦੀ ਸਿਰਜਣਾ ਦਾ, ਉਹ ਤਾਂ ਹੀ ਸਾਕਾਰ ਹੋਊਗਾ। ਮੈਂ ਸਾਡੇ ਜਿਹੜੇ ਬਾਹਰੋਂ ਸ਼ਖਸੀਅਤਾਂ ਆਈਆਂ ਨੇ, ਪਾਤਰ ਸਾਹਿਬ ਅਤੇ ਹੋਰ ਸਾਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ ਸਾਡੇ ਸ਼ਹਿਰ ਦੇ ਵਿੱਚ ਆਉਣ ਵਾਸਤੇ, ਅਤੇ ਸਾਰੇ ਸਾਡੇ ਸਰੋਤਿਆਂ ਦਾ ਜਿਨ੍ਹਾਂ ਨੇ ਇੱਥੇ ਆਣ ਕੇ ਸਮਾਂ ਕੱਢਿਆ, ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ।